ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ ਤੇ ਇੱਕ ਦਾ ਦਿਖਾਉਣਾ ਆਪਾਂ ਜਰਸੀ ਦਾ ਨਗੀਨਾ, ਜਿਹਨੂੰ ਚੰਗੀ ਬਰੀਡ ਕੁਆਲਿਟੀ ਵਾਲੀ ਕਹਿੰਦੇ ਆ ਵਹਿੜ। ਇਹਦੇ ਬਾਰੇ ਡਿਟੇਲ ਆਪਾਂ ਇਨਫੋਰਮੇਸ਼ਨ ਦੋਨਾਂ ਨਗਾਂ ਬਾਰੇ ਲੈਣੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਢਿੱਲੋਂ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਹੈਗਾ ਸੋਨੂ ਬਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਆਪਣਾ ਹੈਗਾ 8699099728।
8699099728।
ਹਾਂਜੀ ਵੀਰੇ।
ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਵਹਿੜ ਦੇਖਦੇ ਆ ਬਾਈ ਜੀ, ਕਿਹੜਾ ਸੂਆ ਹੈ?
ਇਹ ਢਿੱਲੋਂ ਦੂਜਾ ਸੂਆ ਸੂੰਦੀ ਆ, ਫਾਰਮ ਚ ਲਈ ਆਪਾਂ।
ਜੀ।
ਇਹ ਆਪ ਹੈਗੀ ਆ 50 062 ਦੀ, ਅੱਗੇ ਨੂੰ ਕਾਮਾ ਗਾਜੀ ਦਾ ਸੀਮਨ ਲੱਗਿਆ ਹੋਇਆ।
ਅੱਛਾ, ਅੱਗੇ ਕਾਮਾ ਗਾਜੀ ਤੋਂ ਗੱਭਣ ਆ।
ਹਾਂਜੀ ਵੀਰੇ।
ਕੈ ਦਿਨ ਕੱਢਦੀ ਆ ਸੂਣ ਦੇ?
ਦਿਨ ਵੀ ਢਿੱਲੋਂ ਲੈ ਜੂ ਹਫਤਾ ਜੀ।
ਅੱਛਾ, ਇੱਕ ਹਫਤਾ ਬਾਕੀ, ਪਰ ਜਿਹੜਾ ਬਾਕਮਾਲ ਹਵਾਨਾ ਜਰਸੀ ਨੂੰ ਚਾਹੀਦਾ ਉਹ ਰੱਬ ਨੇ ਸਾਰੇ ਗੁਣੇ ਚ ਲਾਏ ਹੋਏ ਆ।
ਹਾਂਜੀ ਵੀਰੇ। ਸਾਰੇ ਬਾਕੀ ਫੁੱਲ ਹਾਈਟ ਆ, ਕੋਈ ਛੋਟੀ ਨਾ ਮੰਨੇ ਮੇਰਾ ਭਰਾ।
ਜੀ।
ਬਾਕੀ ਫੇਸ ਬਿਊਟੀ ਦਿਖਾ ਦੇ, ਬਹੁਤ ਸੋਹਣਾ ਫੇਸ ਆ।
ਜੀ, ਤੇ ਡਾਟਾ ਸਾਰਾ ਕਨਫਰਮ ਆਪਣੇ ਕੋਲ ਹਨਾ?
ਹਾਂ, ਕਨਫਰਮ ਗੁਰਾ ਬਈ, ਆਪਾਂ ਪੂਰਾ ਡਾਟਾ ਲੈ ਕੇ ਦੇਵਾਂਗੇ। ਕੋਈ ਵੀ ਆਪਣਾ ਸੌਦਾ ਕਰਦਾ, 30 32 ਲੀਟਰ ਪਲੂਣ ਨੇ ਦਿੱਤਾ ਹੋਇਆ।
ਜੀ।
ਹੁਣ ਮੌਸਮ ਚੰਗਾ ਆ ਗਿਆ, 34 35 ਲੀਟਰ ਜਿਹੜਾ ਮੰਨ ਕੇ ਮਰਜ਼ੀ ਲੈ ਜਾਵੇ।
ਕਹਿਣ ਦਾ ਭਾਵ 30 ਕਿਲੋ ਮੰਨ ਕੇ ਹੀ ਲੈ ਕੇ ਜਾਵੇ ਬੰਦਾ, ਵੀ ਚੰਗੀ ਕੇਅਰ ਹੋਈ ਤਾਂ 30 ਤੋਂ ਪਲੱਸ ਦੁੱਧ ਲੈ ਲੂ।
ਹਾਂ, ਕੋਈ 30 ਮੰਨ ਲੈ ਭਾਵੇਂ। ਬਾਕੀ ਵਜਨ ਵੋਜਨ ਕੱਦ ਕੁੱਦ ਦਿਖਾ ਦੇ ਢਿੱਲੋਂ, ਫੇਸ ਫੂਸ ਬਹੁਤ ਸੋਹਣਾ।
ਸੋ ਬਾਕੀ ਯਾਰ ਬਰੀਡ ਕੁਆਲਿਟੀ ਕਹਿਣ ਦਾ ਭਾਵ ਕਿਸੇ ਪਾਸਿਓਂ ਹੱਥ ਧਰਾ ਤਾਂ ਹੈ ਹੀ ਨਹੀਂ ਜਮਾ, ਹਨਾ?
ਨਹੀਂ ਨਹੀਂ ਵੀਰੇ, ਬਾਕੀ ਮੂਹਰੇ ਵੀ ਦਿਖਾ ਦੇ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਸੀ ਕੰਮ ਵਾਲੀ।
ਜੀ, ਤੇ ਬਾਕੀ ਮੇਰੇ ਕੋਲ ਸਾਈਨਿੰਗ ਸੂਨਿੰਗ ਯਾਰ ਪ੍ਰਿੰਟ ਪ੍ਰੁੰਟ ਬੜੇ ਚੰਗੇ ਆ, ਹਨਾ?
ਬਹੁਤ ਜ਼ਿਆਦੇ ਆ ਬਾਈ। ਹਾਂਜੀ ਵੀਰੇ।
ਤੇ ਸੀਮਨ ਸੈਕਸ਼ਨ ਲੱਗਿਆ, ਨਾਨ ਸੈਕਸ਼ਨ?
ਸੈਕਸ਼ਨ ਲੱਗਿਆ ਵੀਰੇ।
ਅੱਛਾ, ਕਹਿਣ ਦਾ ਭਾਵ ਬੱਚਾ ਵੀ ਚੰਗਾ ਆਉਣ ਦੀ ਉਮੀਦ ਆਪਾਂ ਨੂੰ, ਹਨਾ?
ਹਾਂਜੀ ਹਾਂਜੀ ਵੀਰੇ। ਬਾਕੀ ਹੁਣ ਐ ਢਿੱਲੋਂ ਗੱਲ ਸੀਮਨ ਵਾਲਾ ਕਹਿ ਦਿੰਦਾ, ਝੂਠ ਝਾੜ ਬਹੁਤ ਮਾਰ ਲੈਂਦੇ ਲੋਕ ਹਨਾ।
ਜਿਹੜਾ ਇੱਕ ਹੋਰ ਜੀ।
88 ਦਾ ਸੀਮਨ ਆ ਇਕੱਲਾ ਵੀਰੇ ਉਹ ਲੱਗਿਆ ਵਾ ਕਾਮਾ ਗਾਜੀ ਦਾ।
ਅੱਛਾ, ਜਿਹੜਾ ਇਹਦਾ ਲੱਗਿਆ ਹੋਇਆ
ਸਾਰੇ ਭਰਾਵਾਂ ਨੂੰ ਪਤਾ, ਆਪਣੇ ਨੂੰ ਫਾਰਮਰ ਨੂੰ ਪਤਾ।
ਜੀ। ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਇਹਦਾ ਐ ਢਿੱਲੋਂ, ਮੁੱਲ ਕਰਾਉਣ ਨੂੰ ਚਾਹੇ 1.40 ਕਰਾ ਲਾ, ਚਾਹੇ 35, ਬਸ 1,25,000 ਦੀ ਦੇਵਾਂਗੇ।
ਜੀ। ਅੱਛਾ, 1,25,000 ਦੀ ਵੈੜ ਆਪਾਂ ਦੇਵਾਂਗੇ।
ਦੇਣੀ ਆ। ਹਾਂਜੀ ਵੀਰੇ।
ਦੁੱਧ 30 ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ।
ਮੈਂ ਕਿਹਾ 30 ਤੋਂ ਪਲੱਸ ਦਊ ਵੀ ਢਿੱਲੋਂ।
ਤੇ ਦੰਦੀ ਜਵਾਨ?
ਦੰਦੀ ਵੀਰੇ ਜਵਾਨ ਐ, ਐਵੇਂ ਝੂਠ ਮਾਰਦਾ ਕੀ ਪਤਾ ਚਾਰ ਦੰਦ ਦਾ ਛੇ ਦੰਦ ਦਾ ਹਨਾ।
ਜੀ, ਦੰਦੀ ਜਵਾਨ।
ਲੇਵਾ ਲੂਵਾ ਦਿਖਾ ਦੇ, ਲੇਵਾ ਬਹੁਤ ਸੋਹਣਾ ਬਾਈ।
ਠੀਕ ਹੈ, ਰੇਟ 1,25,000 ਰੁਪਏ ਫਿਕਸ।
ਬਾਕੀ ਫਿਟਿੰਗ ਵਾਲਾ ਲੇਵਾ ਢਿੱਲੋਂ, ਬੱਚਾ ਤੋਂ ਤਾਂ ਹੈਗਾ ਹਵਾਨਾ ਲੈ।
ਜੀ।
ਅੱਗੇ ਵੀ ਦਿਖਾ ਦੇ ਲੇਵਾ, ਉਹਨੇ ਉਹਨੇ ਪਿੱਛੇ ਨੂੰ ਆ ਵੀਰੇ।
ਜੀ।
ਬਾਕੀ ਇਹ ਤਾਂ ਲੈ ਬਾਲ ਢਿੱਲਾਂ ਬਹੁਤ ਪਈਆਂ, ਬਣਦੀ ਬਣਦੀ ਕੁਛ ਹੋਰ ਹੀ ਹੋਈ।
ਸੋ ਪਹਿਲੇ ਨੰਬਰ ਤੇ ਜਿਹੜੇ ਆਪਾਂ ਚੀਜ਼ ਦਿਖਾ ਦੇ ਟੌਪ ਕਲਾਸ ਜਰਸੀ। ਤੇ ਇੱਕ ਗੱਲ ਮੈਂ ਦੱਸਦਾ, ਕੋਈ ਵੀਰ ਦੂਰੋਂ ਆ ਜੇ ਚਾਹੇ ਨੇੜੋਂ ਆ ਜੇ, ਕੋਲੇ ਆ ਕੇ ਇਹ ਨਹੀਂ ਕਹਿ ਸਕਦਾ ਵੀ ਛੋਟੀ ਆ ਯਾਰ, ਜਿਹੜੀ ਗੱਲ ਆ ਮੇਨ।
ਵੀ ਛੋਟੀ ਆ ਜਾਂ ਕੁਛ। ਹਾਂ, ਫੁੱਲ ਸਾਈਜ਼ ਆ ਵੀ ਢਿੱਲੋਂ, ਬਾਕੀ ਫੇਸ ਫੂਸ ਬਹੁਤ ਸੋਹਣਾ।
ਜੀ, ਤੇ 1.25 ਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ।
ਛੋਟ ਕਰ ਦਾਂਗੇ ਬਸ ਢਿੱਲੋਂ, ਐਵੇਂ ਬਾਹਲਾ ਮੰਗਣਾ ਹੀ ਨਹੀਂ, 40 ਮੰਗਲਾ 1.5 ਮੰਗਲਾ ਦਾ ਫਾਇਦਾ ਨਹੀਂ।
ਤੇ ਬਾਕੀ ਜੀ। ਸੋ ਬਾਕੀ ਆ ਜਿਹੜੇ ਕਹਿੰਦੇ ਅਸੀਂ ਜਰਸੀ ਲੈਣੀ ਆ, ਆਹ ਤੁਹਾਡੇ ਸੁਪਨਾ ਡ੍ਰੀਮ ਪੂਰਾ ਕਰੂਗੀ। ਦੂਜਾ ਸੂਆ ਸੂਰੀ ਆ, ਬਰੀਡ ਕੁਆਲਿਟੀ ਗੱਲਾਂ ਗਾਹੀ ਆ।
ਬਾਕੀ ਐ ਢਿੱਲੋਂ ਮਾੜਾ ਜਿਹਾ ਨੇੜ ਤੋਂ ਦਿਖਾ ਵੀਰੇ, ਲੇਵਾ ਦੇਖ ਕਿੰਨਾ ਮੂਹਰੋਂ ਚੌੜਾ।
ਵੈਸੇ ਬਾਕੀ ਮਿਲਕ ਵੇ ਦੇਖ ਰੱਸਾ ਪਿਆ ਜਮਾ ਜਾਂਦੀ ਹੈ ਨਾ।
ਮੈਂ ਕਿਹਾ ਬਈ ਪੂਰੀ ਸਿਰਾ ਵੀ ਢਿੱਲੋਂ, ਕਿਸੇ ਪਾਸੇ ਮਾੜੀ ਲੈ। ਕੋਈ ਐ ਚੱਕਰ ਨਹੀਂ ਵੀ ਕਿਸੇ ਕੋਲ ਮਸ਼ੀਨ ਨਹੀਂ ਹੈਗੀ ਵੀ ਮਸ਼ੀਨ ਦਾ ਚਾਹੇ ਕੋਈ ਹੱਥੀਂ ਚਵਾਈ ਕਰ ਲੇ ਬਾਈ।
ਸੋ ਦੋਨੇ ਪਾਸੇ। ਅੱਛਾ, ਦੋਨੇ ਟਾਈਪ ਦਾ ਇਹਦੇ ਲੇਵਾ ਲੱਗਿਆ ਵਾ।
ਹਾਂਜੀ ਵੀਰੇ।
ਅੱਗੇ ਬਾਈ 2 ਨੰਬਰ ਦੇਖਣੇ HF।
ਇਹ ਵੀ HF ਆ ਗਈ ਢਿੱਲੋਂ, ਇਹ ਸੂੰਦੀ ਆ ਦੂਜਾ ਸੂਆ ਵੀਰੇ, 24 25।
ਮਾੜੇ ਮਾੜਿਆਂ ਫੋਟਾ ਆ ਗਈਆਂ ਸਿੰਘਾਂ ਦੀਆਂ ਹਨਾ।
ਹਾਂ, ਸਿੰਘਾਂ ਦੀ ਫੋਟੋ ਹੈਗੀ ਆ ਵੀ, ਕਹਿੰਦੀ ਕੁਛ ਨਹੀਂ, ਬਾਕੀ ਹਾਈਟ ਫੁੱਲ ਆ, 24 25 ਕਿਲੋ ਪਲੂਣ ਨੇ ਦਿੱਤਾ ਹੋਇਆ ਨੇ ਬਈ।
ਕੀ ਇਹਦਾ ਮੰਨ ਕੇ ਚੱਲਾ ਦੁੱਧ ਐਤਕੀ ਰਹੂ ਅੰਦਾਜ਼ਾ ਆ?
ਜੇ ਕੋਈ ਚੰਗੀ ਕੇਅਰ ਵਾਲਾ ਹੋਇਆ 27 28 ਲੀਟਰ ਖੁੱਲਾ ਚਵਾ ਦੂ ਬਈ।
25 ਮੰਨ ਕੇ ਪਰਚੇਸ ਕਰ ਲੇ ਬੰਦਾ।
25 ਮੰਨ ਕੇ ਕੋਈ ਮਰਜ਼ੀ ਸੌਦਾ ਕਰ ਲੇ, ਠੀਕ ਆ। 40 1 16 ਦੇ ਡੈਨਮਾਰਕਾ ਦੀ ਆਪ ਆ, ਵਰਲਡ ਵਾਈਡ ਦਾ ਸੀਮਨ ਲੱਗਿਆ ਬਈ ਇਹਨੂੰ।
ਦਿਨ ਕੱਢ ਜੂ 20 ਹਜੇ।
ਦਿਨ 15 ਪਏ ਬਈ ਇਹ ਹੈਗੀ।
ਰੇਟ ਇਹਦਾ?
ਰੇਟ ਇਹਦਾ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, ਚਾਹੇ 1.10 ਜਾਂ 1.15, 95,000 ਦੀ ਦੇ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ 95,000 ਰੁਪਿਆ ਮੌਕੇ ਤੇ ਗੁੰਜਾਇਸ਼ ਹੋ ਜੂ। ਦੂਜਾ ਸੂਆ ਵੈੜ ਸੂਰੀ ਹੈ। ਕੱਲੀਆਂ ਫੋਟਾ, ਜੇਕਰ ਫੋਟਾ ਨਾ ਹੁੰਦੀਆਂ
ਕੋਈ ਬੱਸੀ ਵੀ 1.5 ਲੱਖ ਦੀ ਢਿੱਲੋਂ, ਹੁਣ ਤੂੰ ਵੀ ਨਿੱਤ ਵੀਡੀਓ ਪਾਉਣਾ।
ਹੋਣੇ ਸੀ ਕਰਫ ਇਹਦੇ ਮੰਨ ਕੇ ਚਲੋ ਅੱਜ ਇਹਦੇ ਔਗਣ ਇਹੀ ਹੈ ਕੱਲੀਆਂ ਫੋਟਾਂ ਤੇ ਬੈੜ ਚੰਗੀ ਆ, ਫਿਟਿੰਗ ਵਾਲਾ ਲੇਵਾਗਾ।
ਬਾਕੀ ਕੱਦ ਕਾਠ ਦਿਖਾ ਦੇ ਢਿੱਲੋਂ, ਪੂਰਾ ਫੁੱਲ ਆ ਬਈ, ਲੈ ਕਿਸੇ ਪਾਸਿਓਂ ਨਹੀਂ ਖੁੰਝੀ, ਫਿਟਿੰਗ ਵਾਲਾ ਲੇਵਾ ਜਿਹੜਾ ਆਪਣੇ ਵੀਰ ਹੁਣ ਭਾਲਦੇ ਆ, ਖੁੱਚਾਂ ਤੋਂ ਤਾਂ ਵਾਲਾ।
ਠੀਕ। ਕਹਿੰਦਾ ਬੈੜਾਂ ਦੋਨੇ ਹੀ ਵੱਡੀਆਂ ਹੈਗੀਆਂ ਤੇ ਜੇਕਰ ਕੋਈ ਵੀਰ ਜੋੜਾ ਲੈ ਜਾਂਦਾ ਤਾਂ ਮੰਨ ਕੇ ਚਲੋ ਉਹ ਜਿਹਾ ਮਾਨ ਸਨਮਾਨ ਹੋ ਜਾਊਗਾ।
ਹਾਂਜੀ ਵੀਰੇ। ਹਾਂ, ਮਾਨਤਾਨ ਕਰਦਾ ਵਿੱਚ ਵੀਰੇ।
ਤੇ ਨੰਬਰ ਆ ਗਿਆ ਆਪਣਾ 8690 99728।
99728 ਵੀਰੇ।
ਤੇ ਇੱਕ ਵਾਰੀ ਜਰਸੀ ਇੱਕ ਵਾਰੀ ਹੋਰ ਦਿਖਾ ਦਈਏ ਟੌਪ ਕਲਾਸ ਦੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।